ਇਹ ਸਾਡਾ ਰੋਕੀ ਆ, ਇਹ ਕਮੀਨਾ ਵਾ, ਮੇਰੇ ਕੋਲ ਡਰਦਾ ਨਹੀਂ ਹੈ। ਇਹਨੂੰ ਪਤਾ ਮੈਂ ਕੁਛ ਆਪਣੇ ਕੋਲ ਕਹਿਣਾ ਨਹੀਂ ਹੈ ਤੇ ਮੈਂ ਆਪਣੀ ਕੋਈ ਗਾਲਾਂ ਸੁਣਨੀ ਆ। ਉਹਨੇ ਮਾਰਨਾ ਦਬਕਾ ਜਿੱਦਾਂ ਇਹਨੂੰ ਗੁਰਮਨ ਨੂੰ ਵੱਜਦਾ ਤੇ ਉੱਦਾਂ ਹੀ ਫਿਰ ਇਹ ਭੱਜ ਭੱਜ ਥੱਲੇ ਵੜਦਾ ਬੈਂਚਾਂ ਦੇ, ਬੈੱਡਾਂ ਦੇ, ਠੀਕ ਹੈ। ਤੇ ਕਹਦੇ ਹੁਣ ਰੁਕੋ ਕਹਿ ਕੇ ਪਾਪਾ ਨਵੀਂ ਅੱਜ ਪਹਿਲੇ ਦਿਨ ਵੀਡੀਓ ਪਾਈ ਹੈ। ਮਹੀਨੇ ਪੰਦਰਾਂ ਵੀਹ ਦਿਨ ਹੋ ਗਏ ਫੋਨ ਟੁੱਟ ਗਿਆ ਸੀ ਤੇ ਪਾਸਵਰਡ ਪੂਸਵਰਡ ਕੁਛ ਨਹੀਂ ਚੱਲਿਆ, ਠੀਕ ਹੈ ਜੀ। ਹਾਂ, ਮੇਰਾ ਭਰਾ ਬਣ ਕੇ ਨਾ ਜਿੰਨੇ ਵੀ ਵੀਰ ਆ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਉਹ ਮੇਰਾ ਟਾਈਮ ਜੋ ਸਭ ਕਲੀਅਰ ਕਰ ਦਿਓ ਯਾਰ। ਭਾਈ ਕਿਸੇ ਦਾ ਕੁਛ ਨਹੀਂ ਜਾਣਾ ਆਪਣਾ ਸਬਸਕ੍ਰਾਈਬ ਕਰਨ ਤੇ, ਤੇ ਨਾ ਹੀ ਕਿਸੇ ਦਾ ਮੇਰਾ ਵੀ ਕੋਈ ਘਸਣਾ ਕਮੈਂਟ ਕਰਨ ਤੇ ਜਾਂ ਲਾਈਕ ਤੇ। ਬਸ ਮੇਰਾ ਭਰਾ ਇਹ ਤੇ ਚਲੋ ਅੱਜ ਇਹਦੀ ਰੋਕੀ, ਇਹ ਵੀ ਆਪਣੇ ਆ, ਸਾਰੇ ਆਪਣੇ, ਪਰ ਮੇਰਾ ਬਾਈ ਹੱਦੋਂ ਵੱਧ ਵੀਡੀਓ ਜਿਹੜੀ ਮੈਂ ਪਾਉਣੀ ਹੈ ਇਹਦੇ ਫੋਨ ਟੁੱਟਣ ਕਰਕੇ ਬਈ ਸਾਥ ਕੋਈ ਵੀ ਨਹੀਂ ਦਿੰਦਾ। ਬਗਾ ਹੋਰਾਂ ਚੀਜ਼ਾਂ ਨੇ ਆਪਾਂ ਟੱਕਣ ਉਹਦਾ ਫੁੱਲ ਸਾਥ ਦਿੰਦੇ ਆ। ਜਿਹੜਾ ਵੀ ਮੇਰਾ ਭਰਾ ਰਾਜਪੂਤ ਹਿੰਦੂ ਜੇ ਪਿਆਰ ਕਰਦੇ ਹਨ, ਕਿਉਂਕਿ ਆਪਾਂ ਗਊ ਮਾਤਾ ਦੀ ਵੀ ਬਹੁਤ ਸੇਵਾ ਕਰ ਚੁੱਕੇ ਹਾਂ। ਤੇ ਹੱਥ ਬੰਨ੍ਹ ਕੇ ਅਰਦਾਸ ਕਿ ਜਿੰਨੇ ਵੀ ਰਾਜਪੂਤ ਜਾਂ ਕੋਈ ਵੀ ਧਰਮ ਦਾ ਨਾ, ਸਾਰੇ ਮੇਰਾ ਭਰਾ ਸਪੋਰਟ ਕਰੋ ਔਰ ਸਬਸਕ੍ਰਾਈਬ ਕਰੋ, ਕਿਉਂਕਿ ਬਾਈ ਮੇਰੇ ਚੈਨਲ ਮਹੀਨਾ ਬੰਦ ਰਹਿਣ ਕਰਕੇ ਨਾ ਉਸ ਟਾਈਮ ਹਰ ਇੱਕ ਚੀਜ਼ ਖਤਮ ਹੋ ਜਾਣੀ। ਇਹ ਕਰਕੇ ਭਰਾ ਬਣ ਕੇ ਕਿ ਅੱਜ ਰਾਤੋਂ ਰਾਤ ਹੀ ਪੰਜ ਹਜ਼ਾਰ ਫਾਲੋਅਰ ਟਪਾ ਦਿਓ ਜੀ ਸਬਸਕ੍ਰਾਈਬ YouTube 'ਤੇ, ਠੀਕ ਹੈ ਬਾਈ। ਉਹ ਵੀ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਸਾਰਿਆਂ ਦੇ ਸਰਕਲ ਆ ਕਮਾਈ ਦਾ ਵੀ। ਤੇ ਬਾਈ ਮੇਰੇ ਜਿਹੜੀ ਚਲੋ ਮੈਂ ਆਪਾਂ ਰੋਟੀ ਪਾਣੀ 'ਚੋਂ ਸਭ ਕੁਛ ਨੌਕਰੀ ਹੈ, ਕਿਰਪਾ ਬਾਬੇ ਦੀ ਤੇ ਉਹ ਸਾਡੇ ਦੇ ਕਰਕੇ ਇਹਨਾਂ ਵਾਸਤੇ ਬਹੁਤ ਕੁਛ ਆ। ਇਹ ਕਰਕੇ ਮੇਰਾ ਭਰਾ ਮੈਂ ਜਿੰਨੇ ਜੋਗਾ ਮੈਂ ਕਰਦਾ ਵਲੋਗ ਮੈਂ ਪਾਉਣ ਲੱਗਾ। ਹੱਥ ਬੰਨ੍ਹ ਕੇ ਬੇਨਤੀ ਹੈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।